ਹਾਂਜੀ, ਨਮੋ ਨਾਰਾਇਣ ਜੀ। ਬਹੁਤ ਮੇਰੇ ਭੈਣਾਂ ਦੇ, ਭਰਾਵਾਂ ਦੇ, ਬੱਚਿਆਂ ਦੇ ਟੈਕਸਟ ਆਏ ਸੀ, ਮੈਸੇਜ ਵੀ ਜੀ ਸ਼ਾਦੀ ਨਹੀਂ ਹੋ ਰਹੀ, ਸਾਡੇ ਭਰਾ ਦੀ ਨਹੀਂ ਸ਼ਾਦੀ ਹੋ ਰਹੀ, ਜਾਂ ਸਾਡੇ ਬੇਟੇ ਦੀ ਸ਼ਾਦੀ ਨਹੀਂ ਹੋ ਰਹੀ, ਜਾਂ ਫਿਰ ਸਾਡੀ ਬੇਟੀ ਦੀ ਨਹੀਂ ਹੋ ਰਹੀ। ਦੇਖੋ, ਜਿਹੜੇ ਲੜਕੇ ਦੀ ਕੱਲ੍ਹ ਸ਼ਾਦੀ ਹੋਈ ਆ, ਉਹਦੇ ਛੋਟੇ ਭਰਾ ਦੀ ਸ਼ਾਦੀ ਹੋਈ ਨੂੰ 15 ਸਾਲ ਹੋ ਗਏ। ਉਹਨਾਂ ਨੇ ਉਹ ਖਿਚੜੀ ਵਾਲਾ ਹੀ ਉਪਾਅ ਕੀਤਾ ਸੀ ਜਿਹੜਾ ਮੈਂ ਪਹਿਲਾਂ ਪਾਇਆ ਸੀ, ਉਹੀ ਉਪਾਅ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ। ਸਵੇਰੇ ਉੱਠ ਕੇ ਗੁਰੂਵਾਰ ਵਾਲੇ ਦਿਨ ਖਿਚੜੀ ਬਣਾਉਣੀ ਆ, ਓਨੀ ਕੁ ਜਿੰਨੀ ਕੁ ਬੱਚਾ ਖਾ ਸਕੇ ਜਿਹਦੀ ਸ਼ਾਦੀ ਨਹੀਂ ਹੁੰਦੀ। ਕੇਲੇ ਦਾ ਪੱਤਾ ਲੈ ਕੇ ਉਹਨੂੰ ਧੋ ਸਮਾਰ ਕੇ ਉਸ ਦੇ ਉੱਪਰ ਖਾਣ ਨੂੰ ਦੇਣੀ ਆ, ਜ਼ਮੀਨ ਤੇ ਬੈਠ ਕੇ ਖਾ ਲਵੇ। 11 ਵੀਰਵਾਰ ਇਹ ਕੰਮ ਗੁਰੂਵਾਰ ਕਰੇ ਤੇ ਦੇਖੋ ਸ਼ਾਦੀ ਹੁੰਦੀ। ਦੇਖੋ, ਕਰਨਾ ਤਾਂ ਤੁਸੀਂ ਆ, ਪੁੱਛੇ ਤੇ ਕੁਝ ਨਹੀਂ ਬਣਨਾ ਮੇਰੇ ਨਾਲ। ਬਾਰ-ਬਾਰ ਪੁੱਛੋ ਨਾ ਪੁੱਛੋ, ਮੇਰੀ ਉਹੀ ਗੱਲ ਆ, ਉੱਥੇ ਮੇਰੀ ਸੂਈ ਅਟਕੀ ਹੋਈ ਆ ਵੀ ਇਹਨਾਂ ਨੇ ਮੇਰੇ ਕੋਲੋਂ ਕਿਸੇ ਵੀ ਕਮੈਂਟ ਕਰਕੇ ਕਿਸੇ ਨੇ ਵੀ ਕੁਝ ਨਹੀਂ ਪੁੱਛਿਆ, ਜਿਨ੍ਹਾਂ ਦੇ ਕੰਮ ਫਟਾਫਟ ਬਣ ਰਹੇ ਨੇ। ਹਾਂ, ਤੁਸੀਂ ਹਾਜ਼ਰੀ ਲਗਾਉਂਦੇ ਨਹੀਂ, ਕਦੇ ਤੁਸੀਂ ਇਹ ਨਹੀਂ ਲਿਖਿਆ ਆਪਦੇ ਜਿਹੜੇ ਵੀ ਧਰਮ ਵਿੱਚੋਂ ਤੁਸੀਂ ਰਾਮ, ਅੱਲਾ, ਗੋਡ, ਵਾਹਿਗੁਰੂ ਕੁਛ ਤਾਂ ਲਿਖਿਆ ਕਰੋ ਨਾ। ਕਮੈਂਟ ਲਿਖ ਕੇ ਹਾਜ਼ਰੀ ਜ਼ਰੂਰ ਲਾਇਆ ਕਰੋ। ਨਮੋ ਨਾਰਾਇਣ ਜੀ। ਹਾਂਜੀ, ਨਮੋ ਨਾਰਾਇਣ ਜੀ। ਤੁਹਾਡੀ ਵੀ ਜਾਂ ਜ਼ਮੀਨ ਜਾਂ ਪ੍ਰਾਪਰਟੀ ਜਾਂ ਫਿਰ ਦੁਕਾਨ ਜਾਂ ਮਕਾਨ, ਵੈਸੇ ਤਾਂ ਪ੍ਰਾਪਰਟੀ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਫਿਰ ਵੀ ਮੈਨੂੰ ਦੱਸਣਾ ਪੈਂਦਾ। ਲੋਕੀ ਕਹਿੰਦੇ ਜੀ ਅਸੀਂ ਤਾਂ ਦੁਕਾਨ ਵੇਚਣੀ ਆ, ਅਸੀਂ ਤਾਂ ਜੀ ਘਰ ਵੇਚਣਾ, ਜਾਂ ਫਿਰ ਅਸੀਂ ਤਾਂ ਜੀ ਜ਼ਮੀਨ ਵੇਚਣੀ ਆ। ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਜੋ ਵੀ ਤੁਸੀਂ ਕੁਝ ਵੇਚਣਾ ਚਾਹੁੰਦੇ ਹੋ, ਤੁਸੀਂ ਚਾਹੇ ਆਪਣੀ ਗੱਡੀ ਵੇਚਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ, ਥੋੜ੍ਹੀ ਜਿਹੀ ਇੱਕ ਹਲਦੀ ਦਾ ਚਮਚਾ, ਇੱਕ ਕਾਲੇ ਤਿਲ, ਕਿਸੇ ਵੀ ਦਿਨ, ਜੇ ਤੁਹਾਨੂੰ ਜ਼ਿਆਦਾ ਤਾਂ ਗੁਰੂਵਾਰ ਵਾਲੇ ਦਿਨ ਜਾਂ ਸੋਮਵਾਰ ਵਾਲੇ ਦਿਨ, ਉਹ ਤਾਂ ਕਿਸੇ ਵੀ ਦਿਨ, ਕਿਸੇ ਵੀ ਦਿਨ ਤੁਸੀਂ ਭਗਵਾਨ ਸ਼ੰਕਰ ਦੇ ਸ਼ਿਵਲਿੰਗ ਦੇ ਉੱਤੇ ਐਂ ਕਰਕੇ ਐਂ ਚੜ੍ਹਾਏ ਹੋਣੇ। ਇੰਨਾ ਹੀ ਕੰਮ ਕਰਨਾ। ਬਹੁਤ ਹੀ ਇਹ ਜ਼ਬਰਦਸਤ ਟੋਟਕਾ, ਤੁਹਾਡਾ ਇਹ ਕੰਮ ਦਿਨਾਂ ਵਿੱਚ ਦੀ ਹੋ ਜਾਊਗਾ। ਕਰਨ ਵਾਲਾ ਰੱਬ ਆ, ਇਨਸਾਨ ਦੇ ਵੱਸ ਕੁਛ ਨਹੀਂ, ਪਤਾ ਨਹੀਂ ਕਿਹਨੂੰ ਫਲ ਮਿਲ ਜਾਣਾ ਵਾ। ਹਾਂਜੀ, ਨਮੋ ਨਾਰਾਇਣ ਜੀ। ਜਿਹੜੀ ਵੀ ਪ੍ਰਾਪਰਟੀ ਦਾ ਵਿਵਾਦ ਚੱਲਦਾ, ਝਗੜਾ ਚੱਲਦਾ, ਮਤਲਬ ਤੁਸੀਂ ਉਹਨੂੰ ਹਾਸਲ ਕਰਨਾ ਚਾਹੁੰਦੇ ਹੋ ਜਾਂ ਉਹਦਾ ਮੁਕੱਦਮਾ ਜਿੱਤਣਾ ਚਾਹੁੰਦੇ ਹੋ, ਗੁਰੂਵਾਰ ਵਾਲੇ ਦਿਨ ਦੁੱਧ ਦੇ ਵਿੱਚ ਇੱਕ ਚਮਚਾ ਹਲਦੀ ਦਾ ਘੋਲਣਾ, 11 ਬੁੱਧਵਾਰ ਉਸ ਜ਼ਮੀਨ ਦੇ ਵਿੱਚ ਪਾਏ ਆਉਣਾ। ਇਹ ਕਹਿ ਕੇ, ਪ੍ਰਮਾਤਮਾ ਹੇ ਸੱਚੇ ਪਾਤਸ਼ਾਹ, ਇਹਦਾ ਜਿਹੜਾ ਝਗੜਾ ਉਹ ਛੇਤੀ ਸਾਡੇ ਹੱਕ 'ਚ ਹੋ ਜਾਵੇ ਜਾਂ ਛੇਤੀ ਸਾਡਾ ਇਹਦਾ ਜਿਹੜਾ ਝਗੜਾ ਉਹ ਖਤਮ ਹੋ ਜਾਵੇ। ਫਿਰ ਦੂਜਾ ਕੀ ਕਰਨਾ, ਪੀਲੇ ਰੰਗ ਦੇ ਕੱਪੜੇ ਦੇ ਵਿੱਚ ਇੱਕ ਹਲਦੀ ਦੀ ਗੱਠੀ ਲਪੇਟ ਕੇ ਹਰ ਟਾਈਮ ਆਪਦੇ ਕੋਲ ਰੱਖਣੀ ਹੈ। 11 ਗੁਰੂਵਾਰ ਇਹ ਕੰਮ ਕਰੋ, ਜਿਹੜੀ ਜ਼ਮੀਨ ਦਾ, ਪ੍ਰਾਪਰਟੀ ਦਾ, ਮਕਾਨ ਦਾ, ਦੁਕਾਨ ਦਾ ਤੁਹਾਡਾ ਵਿਵਾਦ ਚੱਲ ਰਿਹਾ, ਬਹੁਤ ਜਲਦੀ ਫੈਸਲਾ ਹੋ ਜਾਊਗਾ।
ਹਾਂਜੀ, ਨਮੋ ਨਾਰਾਇਣ ਜੀ। ਕਈ ਵਾਰੀ ਹੁੰਦਾ ਕਿਸੇ ਜ਼ਮੀਨ ਦਾ ਜਾਂ ਕਿਸੇ ਮਕਾਨ ਦਾ, ਜਿਵੇਂ ਭਰਾਵਾਂ ਭਰਾਵਾਂ ਦੀ ਵੰਡ ਹੁੰਦੀ ਹੈ ਤੇ ਉਹਦੇ ਵਿੱਚ ਕਈ ਵਾਰੀ ਮੁਕੱਦਮੇ ਚੱਲ ਪੈਂਦੇ ਨੇ। ਵੱਡਾ ਭਰਾ ਛੋਟੇ ਭਰਾ ਨੂੰ ਕਹਿ ਦਿੰਦਾ ਮੈਂ ਨਹੀਂ ਜ਼ਮੀਨ ਵੇਚਣੀ, ਤੇ ਵੱਡਾ ਛੋਟੇ ਨੂੰ ਕਹਿ ਦਿੰਦਾ ਮੈਂ ਨਹੀਂ ਵੇਚਣੀ, ਛੋਟਾ ਵੱਡੇ ਨੂੰ। ਇੱਕਣੇ ਇਹ ਸਿਲਸਿਲਾ ਚੱਲੀ ਜਾਂਦਾ। ਇਹਨੂੰ ਕਹਿੰਦੇ ਨੇ ਰੌਲੇ ਵਾਲੀ ਜ਼ਮੀਨ। ਵੱਡਾ ਵੇਚਣੀ ਚਾਹੁੰਦਾ ਤਾਂ ਛੋਟਾ ਨਹੀਂ ਵੇਚਣ ਦਿੰਦਾ, ਜੇ ਛੋਟਾ ਵੇਚਣੀ ਚਾਹੁੰਦਾ ਤਾਂ ਵੱਡਾ ਨਹੀਂ ਵੇਚਣ ਦਿੰਦਾ। ਦੋਨਾਂ ਦਾ ਸਿਲਸਿਲਾ ਇਹੀ ਚੱਲੀ ਜਾਂਦਾ। ਕਰਨਾ ਕੀ ਆ? ਛੋਟਾ ਜਿਹਾ ਉਪਾਅ। ਬੁੱਧਵਾਰ ਵਾਲੇ ਦਿਨ ਤੁਸੀਂ ਦੁੱਧ ਦੇ ਵਿੱਚ ਹਲਦੀ ਘੋਲਣੀ ਆ, ਇੱਕ ਚਮਚਾ। ਉਹ ਜਿਹੜੀ ਤੁਹਾਡੀ ਰੌਲੇ ਵਾਲੀ ਜ਼ਮੀਨ ਆ, ਜਿਹਨੂੰ ਤੁਸੀਂ ਵੇਚਣਾ ਚਾਹੁੰਦੇ ਹੋ, ਉੱਥੇ ਪਾ ਆਉਣੀ ਆ ਜ਼ਮੀਨ ਦੇ ਵਿੱਚ। ਇਸ ਤਰ੍ਹਾਂ ਹੌਲੀ ਦੇ ਕੇ, ਜਿਵੇਂ ਆਪਾਂ ਪਿਆਰ ਨਾਲ ਕਿਸੇ ਚੀਜ਼ ਨੂੰ ਪਾਣੀ ਦਿੰਦੇ ਹੁੰਦੇ ਹਾਂ, ਉੱਥੇ ਮੱਥਾ ਟੇਕਿਆ ਵੀ ਹੇ ਪਰਮਾਤਮਾ, ਸਾਡਾ ਇਹ ਕੰਮ ਬਹੁਤ ਜਲਦੀ ਬਣ ਜਾਵੇ, ਸਾਡਾ ਭਰਾਵਾਂ ਭਰਾਵਾਂ ਦਾ ਸਮਝੌਤਾ ਹੋ ਜਾਵੇ। ਇਹ 11 ਤੁਸੀਂ ਬੁੱਧਵਾਰ ਕਰੋ ਇਹ ਕੰਮ, ਹਲਦੀ ਵਾਲਾ 11 ਬੁੱਧਵਾਰ, ਜਾਂ ਫਿਰ 11 ਵੀਰਵਾਰ ਕਰ ਲਓ, ਜਿਹੜਾ ਤੁਹਾਨੂੰ ਦੋਨਾਂ ਦਿਨਾਂ 'ਚ ਚੰਗਾ ਲੱਗਦਾ ਇੱਕ ਦਿਨ ਕਰ ਲਓ। ਵੀਰਵਾਰ ਵੀ ਦਿਨ ਉਹੀ ਹੈ ਤੇ ਉਹ ਵੀ ਉਹੀ ਹੈ, ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਕਿਸੇ ਕੋਲੇ ਵੀਰਵਾਰ ਨੂੰ ਟਾਈਮ ਨਹੀਂ ਹੁੰਦਾ, ਕਿਸੇ ਕੋਲੇ ਬੁੱਧਵਾਰ ਨੂੰ ਨਹੀਂ ਹੁੰਦਾ, ਜਾਣੀ ਕਰਨਾ ਇੱਕ ਦਿਨ ਹੀ ਆ, ਜਾਂ ਬੁੱਧਵਾਰ ਰੱਖ ਲਿਓ ਜਾਂ ਵੀਰਵਾਰ। ਤੇ ਵਾਲੇ ਦਿਨ ਤੁਸੀਂ, ਮਤਲਬ 17 ਤਰੀਕ ਦੀ ਰਾਤ, ਅਕਤੂਬਰ ਵਾਲੇ ਦਿਨ ਤੁਸੀਂ ਇਹ ਜਿਹੜਾ ਧਨੀਆ, ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ ਇਸ ਤਰ੍ਹਾਂ ਪਾਣੀ ਪਾ ਕੇ। 18 ਤਰੀਕ ਨੂੰ ਸਵੇਰੇ ਹੀ ਇਹ ਸਾਰੇ ਪਰਿਵਾਰ ਨੇ ਪਾਣੀ ਪੀ ਲੈਣਾ। ਇਹ ਆਪਾਂ ਚਲੋ ਧਨਤੇਰਸ ਵਾਲੇ ਦਿਨ ਇਹ ਕੰਮ ਕਰ ਰਹੇ, ਮਤਲਬ ਸਮਝੋ ਵੀ 17 ਤਰੀਕ ਨੂੰ ਤੁਸੀਂ ਰਾਤ ਨੂੰ ਇਹ ਧਨੀਆ ਪਾ ਕੇ ਪਾਣੀ ਇਸ ਤਰ੍ਹਾਂ ਰੱਖ ਦੇਣਾ, ਪਾਣੀ ਦੇ ਵਿੱਚ ਧਨੀਆ ਪਾ ਕੇ ਇਸ ਤਰ੍ਹਾਂ ਰੱਖ ਦੇਣਾ, ਸਾਰੀ ਰਾਤ ਪਿਆ ਰਹਿਣ ਦੇਣਾ, ਸਵੇਰੇ ਉੱਠ ਕੇ ਸਾਰੇ ਪਰਿਵਾਰ ਨੇ ਪੀ ਲੈਣਾ। ਇੱਕ ਸਾਲ ਭਰ ਤੁਹਾਨੂੰ ਜਿਹੜੀਆਂ ਨਾਮੁਰਾਦ ਬਿਮਾਰੀਆਂ ਹੁੰਦੀਆਂ ਨੇ ਛੋਟੀਆਂ ਮੋਟੀਆਂ ਜਿਹੀਆਂ, ਉਹ ਪਰੇਸ਼ਾਨ ਨਹੀਂ ਕਰਨਗੀਆਂ। ਜਿਵੇਂ ਡੇਂਗੂ ਲਾ ਲਓ, ਸੈੱਲ ਡਾਊਨ ਹੋ ਗਏ ਜਾਂ ਕਾਫੀ ਜ਼ਿਆਦਾ ਮੌਸਮ ਬਦਲਣ ਦੇ ਨਾਲ ਨਜ਼ਲਾ ਹੋ ਗਿਆ, ਉਹਨਾਂ ਚੀਜ਼ਾਂ ਤੋਂ ਤੁਹਾਨੂੰ ਇਹ ਸਾਲ ਭਰ ਬਚਾ ਕੇ ਰੱਖੂਗਾ। ਸਾਰੇ ਪਰਿਵਾਰ ਨੇ ਪੀ ਲੈਣਾ, ਸਵੇਰੇ ਉੱਠ ਕੇ ਧਨੀਆ ਪੁਣ ਲੈਣਾ ਵਾ। ਹਾਂਜੀ, ਨਮੋ ਨਾਰਾਇਣ ਜੀ। ਕਰਜ਼ੇ ਤੋਂ ਵੈਸੇ ਮੈਂ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ ਨੇ, ਪਤਾ ਨਹੀਂ ਹੁੰਦਾ ਕਿਹੜੇ ਇਨਸਾਨ ਤੇ ਕਿਹੜਾ ਟੋਟਕਾ ਚੱਲ ਜਾਣਾ। ਦੇਖੋ, ਬੜਾ ਹੀ ਸੌਖਾ ਤੇ ਬੜਾ ਹੀ ਜ਼ਿਆਦਾ ਕੋਈ ਮਹਿੰਗਾ ਨਹੀਂ ਹੈਗਾ। ਮੈਨੂੰ ਵੀ ਤਾਂ ਲੱਡੂ ਇੱਕ ਜੇ ਆਪਾਂ ਲੱਡੂ ਲੈਣਾ ਹੋਵੇ ਤਾਂ 2 ਕੁ ਰੁਪਏ ਦਾ ਆ ਜਾਂਦਾ ਹੋਊਗਾ। ਚਲੋ ਜੇ ਦੋ ਦਾ ਨਹੀਂ ਤਾਂ ਇਕੱਠੇ ਪਾਈਆ ਲੈ ਲਿਓ, ਫਰਿੱਜ 'ਚ ਰੱਖ ਦਿਓ ਤੇ ਡੇਲੀ ਇੱਕ ਲੱਡੂ ਕੀੜਿਆਂ ਦੇ ਭੌਣ ਤੇ ਰੱਖਣਾ ਜਾਂ ਪਿੱਪਲ ਦੇ ਥੱਲੇ ਰੱਖਣਾ ਜਾਂ ਫਿਰ ਬਰੋਟੇ ਦੇ ਥੱਲੇ ਰੱਖਣਾ, ਹੋਰ ਨਹੀਂ ਕਿਤੇ ਰੱਖਣਾ ਹੈਗਾ। ਜਾਂ ਇਹ ਲੱਡੂ ਪਿੱਪਲ ਥੱਲੇ ਜਾਂ ਫਿਰ ਬਰੋਟੇ ਥੱਲੇ, ਜਿੱਥੇ ਕੀੜਿਆਂ ਦਾ ਭੌਣ ਹੋਵੇ ਉੱਥੇ ਰੱਖਣਾ। ਹਾਂ, ਜੇ ਹੋ ਸਕਦਾ ਜਿਹਦੇ ਕੋਲੇ ਹਿੰਮਤ ਹੈਗੀ ਆ, ਉਹ ਨਾਲ ਦਾਖਾਂ ਵੀ ਰੱਖ ਦੇਵੇ। ਕਰਜ਼ੇ ਤੋਂ ਛੁਟਕਾਰਾ ਪਾ ਲਓਗੇ। ਡੇਲੀ ਕਰਨਾ, ਇਹ ਨਹੀਂ ਦਿਨ ਨਾ ਪੁੱਛੋ ਵੀ ਕਿੰਨੇ ਦਿਨ ਕਰਨਾ। ਕਰਜ਼ਾ ਲੈਣ ਤੋਂ ਬਾਅਦ ਵੀ ਤੁਹਾਨੂੰ ਹੋਰ ਵੀ ਬਹੁਤ ਫਾਇਦੇ ਹੋਣ ਵਾਲੇ ਨੇ, ਤਾਂ ਹੀ ਕਰਜ਼ਾ ਲਊ ਜੇ ਸਾਰੇ ਪਾਸਿਆਂ ਤੋਂ ਪੈਸੇ ਆਉਣਗੇ। ਪਹਿਲੀ ਗੱਲ ਇੱਕ ਜ਼ਰੂਰੀ, ਮਾਂ-ਬਾਪ ਨੇ ਜੇ ਤੁਹਾਡੇ ਘਰੇ, ਉੱਠ ਕੇ ਜ਼ਰੂਰ ਉਹਨਾਂ ਦੇ ਪੈਰੀਂ ਹੱਥ ਲਾਇਆ ਕਰੋ। ਮਾਂ-ਬਾਪ ਦੀ ਸੇਵਾ ਸਭ ਤੋਂ ਜ਼ਰੂਰੀ ਆ। ਜੇ ਤੁਹਾਡੇ ਘਰੇ ਮਾਂ-ਬਾਪ ਨੇ, ਉਹਨਾਂ ਦੀ ਫੁੱਲ ਇੱਜ਼ਤ ਕਰੋ, ਪਰਮਾਤਮਾ ਐਟੋਮੈਟਿਕ ਖੁਸ਼ ਹੋ ਜਾਂਦਾ। ਨਮੋ ਨਾਰਾਇਣ ਜੀ। ਹਾਂਜੀ, ਨਮੋ ਨਾਰਾਇਣ ਜੀ। ਬਹੁਤ ਸਾਰੇ ਮੈਸੇਜ ਆਉਂਦੇ ਸੀ ਵੀ ਅਸੀਂ ਬਹੁਤ ਡਿਪਰੈਸ਼ਨ ਦੇ ਵਿੱਚ ਆ, ਬਹੁਤ ਪਰੇਸ਼ਾਨੀ ਆ। ਸਭ ਤੋਂ ਸੌਖਾ ਤੇ ਸਰਲ ਤਰੀਕਾ ਤੇ ਬੜਾ ਹੀ ਅਸਰਦਾਰ, ਦੂਜੇ ਦਿਨ ਤੋਂ ਅਸਰ ਸ਼ੁਰੂ। ਅੱਜ ਸ਼ਾਮ ਤੋਂ ਸ਼ੁਰੂ ਕਰ ਲਓ। ਜਦੋਂ ਵੀ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ, ਉਸ ਸ਼ਾਮ ਤੋਂ ਸ਼ੁਰੂ ਕਰ ਲਓ, ਤੁਹਾਨੂੰ ਦੂਜੇ ਦਿਨ ਰਿਜ਼ਲਟ ਮਿਲ ਜੂ। ਸੁੱਕਾ ਨੀਲ ਲੈਣਾ, ਉਹਨੂੰ ਨਹਾਉਣ ਵਾਲੇ ਮੱਗ ਦੇ ਵਿੱਚ ਘੋਲ ਲੈਣਾ, ਸਮਾਰ 'ਚ ਹੀ ਪਾਣੀ ਪਾ ਕੇ ਤੇ ਟਾਇਲਟ ਦੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਉਹਨੂੰ ਵਾਸ਼ ਕਰ ਦੇਣਾ। 6 ਦਿਨ ਸ਼ਾਮ ਟਾਈਮ ਕਰਨਾ ਇਹ ਕੰਮ, ਦਿਨੇ ਨਹੀਂ ਕਰਨਾ ਹੈਗਾ ਵੀ ਸਵੇਰੇ ਟਾਈਮ ਲੱਗਾ ਸਵੇਰੇ ਕਰਤਾ, ਦੁਪਹਿਰੇ ਟਾਈਮ ਲੱਗਾ ਦੁਪਹਿਰੇ ਕਰਤਾ, ਨਹੀਂ, ਸ਼ਾਮ ਨੂੰ ਕਰਨਾ ਜਦੋਂ ਸੂਰਜ ਛਿਪ ਜਾਵੇ। 6 ਦਿਨ ਲਗਾਤਾਰ ਕਰੋ, ਦੂਜੇ ਦਿਨ ਰਿਜ਼ਲਟ ਤੁਹਾਡੇ ਸਾਹਮਣੇ ਆ। ਛੋਟਾ ਜਿਹਾ ਕੰਮ ਆ, ਹਿੰਮਤ ਤਾਂ ਤੁਸੀਂ ਕਰਨੀ ਆ ਨਾ। ਹਾਂਜੀ, ਨਮੋ ਨਾਰਾਇਣ ਜੀ। ਬਹੁਤ ਮੈਸੇਜ ਆਉਂਦੇ ਸੀ ਵੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਦੇਖੋ, ਮਿੰਟਾਂ ਸਕਿੰਟਾਂ 'ਚ ਹੀ ਇਸ ਤੋਂ ਵੱਧ ਕੇ ਕੋਈ ਤੁਹਾਨੂੰ ਫਾਇਦਾ ਕਰਨ ਵਾਲੀ ਚੀਜ਼ ਨਹੀਂ। ਦੇਖੋ, ਸ਼ਾਮ ਨੂੰ ਜਾਣੀ ਜਦੋਂ ਸੂਰਜ ਅਸਤ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਨੀਲ ਘੋਲਣਾ ਸੁੱਕਾ ਇੱਕ ਮੱਗ ਦੇ ਵਿੱਚ, ਸਮਾਰ 'ਚ ਹੀ ਘੋਲ ਲੈਣਾ, ਆਪਦੇ ਸਿਰ ਦੇ ਉੱਤੇ ਸੱਤ ਵਾਰ ਘੁਮਾ ਕੇ ਟਾਇਲਟ ਦੇ ਵਿੱਚ ਪਾ ਦੇਣਾ। 6 ਦਿਨ ਲਗਾਤਾਰ ਕਰੋ, ਰਿਜ਼ਲਟ ਦੂਜੇ ਦਿਨ ਤੋਂ ਮਿਲੂਗਾ। ਇੰਨਾ ਹੀ ਕੰਮ। ਹਾਂਜੀ, ਨਮੋ ਨਾਰਾਇਣ ਜੀ। ਤੁਹਾਡੀ ਵੀ ਦੁਕਾਨ ਨਹੀਂ ਚੱਲ ਰਹੀ ਜਾਂ ਕੋਈ ਕਾਰੋਬਾਰ ਨਹੀਂ ਚੱਲ ਰਿਹਾ ਜਾਂ ਕੋਈ ਵੀ ਘਰ ਦੇ ਵਿੱਚ ਕੋਈ ਪਰੇਸ਼ਾਨੀ, ਕਲੇਸ਼ ਆ ਜਾਂ ਕੋਈ ਲੜਾਈ ਝਗੜਾ ਰਹਿੰਦਾ, ਤੁਸੀਂ ਕੀ ਕਰਨਾ, ਗਊ ਦੇ ਗੋਹੇ ਦੀ ਪਾਥੀ ਲੈਣੀ ਹੈ ਛੋਟੀ ਜਿਹੀ, ਲੈ ਕੇ ਉਹਦੇ ਉੱਪਰ ਦੇਸੀ ਘਿਓ ਪਾਉਣਾ, ਥੋੜ੍ਹਾ ਜਿਹਾ ਗੁੜ, ਕਪੂਰ, ਉਹਦਾ ਜਿਹੜਾ ਕਪੂਰ ਨੂੰ ਸੀਖ ਦੇ ਨਾਲ ਜਗਾ ਕੇ ਪੂਰੇ ਘਰ ਦੇ ਵਿੱਚ, ਪੂਰੀ ਦੁਕਾਨ ਦੇ ਵਿੱਚ ਦੇਣਾ ਸ਼ੁਰੂ ਕਰ ਦਿਓ। ਗਾਹਕ ਪੈਣ ਲੱਗ ਜੂਗਾ, ਤੁਹਾਡੇ ਵਾਰੀ ਨਹੀਂ ਆਊਗਾ ਕਦੀ, ਇੰਨਾ ਗਾਹਕ ਪਊਗਾ। ਕਰੋ ਇਹ ਕੰਮ, ਬਹੁਤ ਛੋਟਾ ਤੇ ਬਹੁਤ ਸੌਖਾ।
ਹਾਂਜੀ, ਨਮੋ ਨਾਰਾਇਣ ਜੀ। ਅੱਜ ਆਪਾਂ ਨੇ ਦੋ ਵੀਡੀਓ Sehaljot-Somal ਚੈਨਲ ਤੇ ਪਾਈਆਂ ਨੇ। ਜਿਵੇਂ ਬਹੁਤ ਡਿਮਾਂਡ ਸੀ ਲੋਕਾਂ ਦੀ ਵੀ ਸਾਡੇ ਕਾਲਾ ਜਾਦੂ, ਜੋ ਵੀ ਕਾਲਾ, ਪੀਲਾ, ਨੀਲਾ, ਜੋ ਵੀ ਚੁੜੇਲ ਭੂਤ ਜੋ ਵੀ ਹੈ ਘਰ ਦੇ ਵਿੱਚ ਜਾਂ ਕੀਤਾ ਕਰਾਇਆ ਜਾਂ ਕੁਛ ਵੀ ਹੈ, ਉਹ ਜਿਹੜੇ ਹੈਗੇ ਨੇ ਦੋਨੇ ਹੀ ਮਤਲਬ ਵੀਡੀਓ ਬਹੁਤ ਜ਼ਬਰਦਸਤ ਟੋਟਕੇ ਨੇ ਉਹਨਾਂ ਵਿੱਚ, ਬਹੁਤ ਜ਼ਿਆਦਾ ਜ਼ਬਰਦਸਤ ਕੰਮ ਕਰਨ ਵਾਲੇ ਨੇ। ਯਾਨੀ ਉਹ ਤਾਂ ਤੁਹਾਨੂੰ ਵੀਡੀਓ ਸੁਣ ਕੇ ਤੇ ਕੰਮ ਕਰਕੇ ਪਤਾ ਲੱਗੂਗਾ ਕਿ ਇਹਨਾਂ ਦੇ ਨਾਲ ਲੋਕਾਂ ਦੇ ਬਹੁਤ ਜ਼ਿਆਦਾ ਫਾਇਦੇ ਹੋਏ ਨੇ। ਦੇਖੋ, ਵੀਡੀਓ ਮੈਂ ਪਾਤੀ, ਅੱਗੇ ਕੰਮ ਤੁਸੀਂ ਕਰਨਾ। ਜਿਹੜੇ ਦੁਖੀ ਨੇ ਇਸ ਚੀਜ਼ ਤੋਂ ਵੀ ਸਾਨੂੰ ਲੱਗਦਾ ਵੀ ਸਾਡੇ ਜਾਦੂ, ਕਾਲਾ ਜਾਦੂ ਜਾਂ ਕੋਈ ਵੀ ਜਾਦੂ ਜਾਂ ਭੂਤ ਪ੍ਰੇਤ ਦਾ ਛਾਇਆ, ਉਹ ਇਹਨਾਂ ਵੀਡੀਓ ਨੂੰ ਜਾ ਕੇ ਸਾਡੇ ਚੈਨਲ Sehaljot-Somal ਤੇ ਸੁਣ ਸਕਦੇ ਹਨ। Sehaljot-Somal 123 ਸਾਡੇ ਚੈਨਲ ਦਾ ਨਾਮ ਆ। ਵੈਸੇ ਮੈਂ ਤੇ ਲਿਖ ਕੇ ਵੀ ਲਾਉਂਦੀ ਹੁੰਦੀ ਹਾਂ। ਨਮੋ ਨਾਰਾਇਣ ਜੀ। ਹਾਂਜੀ, ਨਮੋ ਨਾਰਾਇਣ। ਬਹੁਤ ਬੱਚਿਆਂ ਦੇ ਮੈਸੇਜ ਆਉਂਦੇ ਸੀ, ਖਾਸ ਤੌਰ ਤੇ ਮੁੰਡਿਆਂ ਦੇ। ਪਤਾ ਨਹੀਂ ਆਈਡੀ ਕੁੜੀਆਂ ਦੀ ਹੈ ਜਾਂ ਮੁੰਡਿਆਂ ਦੀ, ਪਰ ਉੱਤੇ ਫੋਟੋ ਮੁੰਡਿਆਂ ਦੀ ਲੱਗੀ ਹੁੰਦੀ ਹੈ। ਜਿਹੜੇ ਕਹਿੰਦੇ ਨੇ ਅਸੀਂ ਆਪਣੀ ਮਨਪਸੰਦ ਲੜਕੀ ਨਾਲ ਵਿਆਹ ਕਰਵਾਉਣਾ ਵਾ। ਚਲੋ ਚਾਹੇ ਲੜਕਾ ਚਾਹੇ ਲੜਕੀ ਹੈ, ਜਿਹਨੇ ਆਪਣੀ ਮਨਪਸੰਦ ਦਾ ਵਿਆਹ ਕਰਵਾਉਣਾ ਵਾ, ਚਲੋ ਕੋਈ ਗਲਤ ਨਹੀਂ ਜੇ ਆਪਣੀ ਜਾਤ ਬਰਾਦਰੀ ਦਾ। ਪਹਿਲਾਂ ਮਾਂ-ਬਾਪ ਦੀ ਸਲਾਹ ਜ਼ਰੂਰ ਲੈ ਲਿਆ ਕਰੋ। ਮਾਂ-ਬਾਪ ਨੂੰ ਪਿੱਛੇ ਸਿੱਟ ਕੇ ਵਿਆਹ ਕਰਵਾਇਆ ਕੋਈ ਫਾਇਦਾ ਨਹੀਂ ਹੈਗਾ। ਇਹ ਗੱਲ ਦੇ ਨਾਲ ਮੈਂ ਵੀ ਸਹਿਮਤ ਨਹੀਂ ਹੈਗੀ। ਪਹਿਲਾਂ ਤਾਂ ਮਾਂ-ਬਾਪ ਨੂੰ ਮਨਾਵੋ, ਹੈ ਕਿ ਨਹੀਂ? ਹੁਣ ਤੁਸੀਂ ਕਰਨਾ ਕੀ, ਜੇ ਤੁਹਾਡੇ ਮਾਂ-ਬਾਪ ਸਹਿਮਤ ਨੇ, ਕੁੜੀ ਦੇ ਵੀ ਤੇ ਮੁੰਡੇ ਦੇ ਵੀ, ਪਹਿਲਾਂ ਤਾਂ ਆਪਦੇ ਮਾਂ-ਬਾਪ ਨੂੰ ਮਨਾਵੋ ਸਭ ਤੋਂ ਪਹਿਲਾਂ, ਫਿਰ ਬਾਅਦ 'ਚ ਕੁੜੀ ਮੁੰਡੇ ਵਾਲਾ ਫੈਸਲਾ ਤੁਸੀਂ ਬਾਅਦ 'ਚ ਕਰਿਓ। ਹੁਣ ਤੁਸੀਂ ਕੀ ਕਰਨਾ, ਇੱਕ ਕੇਲੇ ਦਾ ਪੱਤਾ ਲੈ ਲੈਣਾ, ਜਿਹਦੇ ਉੱਤੇ ਤੁਸੀਂ ਉਸ ਕੁੜੀ ਦਾ ਜਾਂ ਉਸ ਮੁੰਡੇ ਦਾ ਨਾਮ ਲਿਖਣਾ 7 ਵਾਰ। ਹਲਦੀ ਘੋਲ ਲੈਣੀ ਆ, ਹਲਦੀ ਦੇ ਨਾਲ ਲਿਖਣਾ। ਹੁਣ ਪੈਨਸਲ ਜਿਹੜਾ ਆਪਣੀ ਕਲਮ ਆ, ਉਹ ਨਾਰੀ ਜਿਹੜਾ ਨਾਰ ਹੁੰਦਾ, ਨਾਰ ਦੇ ਡੱਕੇ ਦੀ ਕਲਮ ਲੈਣੀ ਆ, ਬਣਾਉਣੀ ਆ। ਉਹਦੇ ਨਾਲ ਤੁਸੀਂ 7 ਵਾਰ ਨਾਂ ਲਿਖਣਾ ਤੇ ਜਦ ਸੁੱਕ ਜੂਗਾ ਕੇਲੇ ਦਾ ਪੱਤਾ ਜਿਹਦੇ ਨਾਲ ਹਲਦੀ ਉੱਤੇ ਨਾਂ 7 ਵਾਰ ਲਿਖਿਆ, ਫਿਰ ਰਾਤ ਨੂੰ ਆਪਦੇ ਸਿਰਹਾਣੇ ਥੱਲੇ ਰੱਖ ਲੈਣਾ ਵਾ, ਚਾਹੇ ਬੈੱਡ ਥੱਲੇ, ਚਾਦਰ ਥੱਲੇ, ਕਿਤੇ ਵੀ ਰੱਖ ਲਿਓ। ਜਾਣੀ ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕਰਨਾ ਸਿਰਫ ਇੱਕ ਵਾਰ ਆ। ਉਹ ਤੋਂ ਬਾਅਦ ਇਸ ਪੱਤੇ ਨੂੰ ਤੁਸੀਂ ਸ਼ਿਵਲਿੰਗ ਤੇ ਚੜ੍ਹਾਇਆ ਆਉਣਾ, ਬਸ ਇੰਨਾ ਹੀ ਕੰਮ ਕਰੋ। ਹਾਂਜੀ, ਨਮੋ ਨਾਰਾਇਣ। ਬੱਚਿਆਂ ਪ੍ਰਤੀ ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਬੱਚੇ ਬਿਲਕੁਲ ਕਹਿਣਾ ਨਹੀਂ ਲੱਗਦੇ। ਖਾਸ ਤੌਰ ਤੇ 13 ਸਾਲ ਤੋਂ ਲੈ ਕੇ 18 ਸਾਲ ਦੇ ਬੱਚੇ ਹੁੰਦੇ ਨੇ ਇਹ। ਹਰ ਇੱਕ ਮਾਂ-ਬਾਪ ਆਪਦੇ ਬੱਚਿਆਂ ਵੱਲੋਂ ਬਹੁਤ ਜ਼ਿਆਦਾ ਚਿੰਤਕ ਹੁੰਦਾ ਤੇ ਬੱਚੇ ਵੀ ਇੰਨੇ ਕੁ ਢੀਠ ਦਿਖਾਉਂਦੇ ਨੇ, ਢੀਠਪਣਾ, ਮਾਂ-ਬਾਪ ਦੀ ਬਿਲਕੁਲ ਨਹੀਂ ਸੁਣਦੇ। ਕੋਈ ਜਿਹੜੀ ਇਹ ਉਮਰ ਹੁੰਦੀ ਆ, ਇਹਦਾ ਜਿਹੜਾ ਪੜਾਅ ਉਮਰ ਦਾ ਬਹੁਤ ਹੀ ਖਤਰਨਾਕ ਤੇ ਬੱਚੇ ਨੂੰ ਕੋਈ ਵੀ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਪਾਸੇ ਨੂੰ ਜਾਵਾਂ ਤੇ ਮੈਂ ਕੀ ਕਰਾਂ। ਜ਼ਿਆਦਾ ਬੱਚੇ ਉੱਤੇ ਦਬਾਅ ਪਾਉਣ ਦੀ ਜ਼ਰੂਰਤ ਨਹੀਂ। ਬਸ ਤੁਸੀਂ ਆਪ ਛੋਟਾ ਜਿਹਾ ਇੱਕ ਕੰਮ ਕਰੋ। ਕਾਲੀ ਮਿਰਚ ਲੈਣੀ ਆ 200 ਗ੍ਰਾਮ, ਸ਼ੁੱਕਰਵਾਰ ਵਾਲੇ ਦਿਨ ਲੈ ਕੇ ਬੱਚੇ ਦੇ ਸਿਰਹਾਣੇ ਰੱਖ ਦੇਣੀ ਆ 200 ਗ੍ਰਾਮ ਕਾਲੀ ਸਾਬਤ ਮਿਰਚ।
ਸ਼ੁੱਕਰਵਾਰ ਦੀ ਰਾਤ ਨੂੰ ਬੱਚੇ ਦੇ ਸਿਰਹਾਣੇ ਰੱਖ ਦੇਣੀਆਂ। ਸਵੇਰੇ ਕਿਸੇ ਵੀ ਧਾਰਮਿਕ ਸਥਾਨ ਤੇ ਇਹ ਜਿਹੜੀ ਕਾਲੀ ਮਿਰਚ ਚੜ੍ਹਾਏ ਆਉਣੀ ਆ। ਇਹ ਘੱਟ ਤੋਂ ਘੱਟ ਤੁਸੀਂ 30 31 ਸ਼ੁੱਕਰਵਾਰ ਕਰਨਾ, ਇੱਕ ਵਾਰ ਨਾਲ ਨਹੀਂ ਕੁਛ ਵੀ ਬਣਨਾ ਹੈਗਾ। ਦੇਖੋ, ਇਹ ਕੰਮ ਬਹੁਤ ਜ਼ਿਆਦਾ ਹੈਗਾ ਜਿਹੜਾ ਬੱਚਿਆਂ ਦਾ ਦੇਖ ਰੇਖ ਦਾ, ਇਹ ਕਾਲੀ ਮਿਰਚ ਨਾਲ ਹੀ ਲੋਟ ਆਉਣਾ। ਮੈਂ ਹੋਰ ਸਭ ਕੁਝ ਦੇਖਿਆ ਤੇ ਇੱਥੇ ਆ ਕੇ ਐਂਡ ਹੋਇਆ। ਹੁਣ ਤੁਸੀਂ ਕਰਨਾ ਕਿ ਜੇ ਤੁਹਾਡੇ 'ਚ ਹਿੰਮਤ ਹੈਗੀ, ਤਾਂਬੇ ਦਾ ਇੱਕ ਕੜਾ ਲੈ ਕੇ ਉਹਦੇ ਵਿੱਚ ਦੋ ਮੇਖਾਂ ਕਢਵਾ ਦਿਓ, ਇੱਕ ਸੋਨੇ ਦੀ ਤੇ ਇੱਕ ਚਾਂਦੀ ਦੀ। ਜੇ ਇਹ ਪਹਿਨਾ ਸਕਦੇ ਹੋ ਬੱਚੇ ਨੂੰ ਤਾਂ ਇਹ ਵੀ ਬਹੁਤ ਵਧੀਆ ਅੱਛੀ ਗੱਲ ਆ। ਇੱਕ ਸੋਨੇ ਦੀ ਮੇਖ, ਇੱਕ ਚਾਂਦੀ ਦੀ ਤੇ ਬਾਕੀ ਕੜਾ ਤਾਂਬੇ ਦਾ। ਨਮੋ ਨਾਰਾਇਣ ਜੀ।